ਸਾਥੀਓ, ਇਸ ਸਮੇਂ ਅਸੀਂ ਮੱਲਪੁਰ ਅੜਕਾਂ ਵਿਖੇ ਮੌਜੂਦ ਹਾਂ। ਇਹਨਾਂ ਦੇ ਚਿਹਰੇ ਤੇ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਔਰ ਇਹਨਾਂ ਦੀ ਗੱਲ ਕਰਾਂ ਤਾਂ ਬੜੇ ਸਬਰ ਵਾਲੇ ਨੇ। ਕੱਲ ਦੀ ਸਾਡੀ ਆਪਸ 'ਚ ਵਾਰਤਾ ਹੋ ਰਹੀ ਹੈ, ਲੇਕਿਨ ਸਾਨੂੰ ਸਮਾਂ ਲੱਗ ਗਿਆ। ਗੱਡੀਆਂ 'ਚੋਂ ਘਰ ਤੋਂ ਵੀ ਸੰਗਤ ਨੂੰ ਲੈ ਕੇ ਆਉਂਦੇ ਹੋ?
ਹਾਂਜੀ।
ਕਿ ਸੰਗਤ ਨੂੰ ਇੱਥੇ ਪਹੁੰਚਣਾ ਪੈਂਦਾ?
ਹਾਂਜੀ ਹਾਂਜੀ, ਹਰੇਕ ਘਰ ਤੋਂ, ਜਿੱਥੋਂ ਵੀ ਕਾਲ ਆਊਗੀ, ਹਾਂਜੀ, ਜਿੱਥੋਂ ਵੀ ਕਾਲ ਆਉਂਦੀ ਆ, ਉੱਥੋਂ ਅਸੀਂ ਆਵਾਂਗੇ ਤੇ ਲੈ ਕੇ ਵੀ ਆਵਾਂਗੇ।
ਘਰ ਤੋਂ ਵੀ। ਛੱਡ ਕੇ ਵੀ ਆਉਂਦੇ ਹੋ ਤੇ ਲੈ ਕੇ ਲੈ ਕੇ ਵੀ ਆਉਂਗੇ। ਤੇ ਇੱਥੇ ਲੰਗਰ ਵੀ ਵਰਤਾ ਰਹੇ ਆ?
ਲੰਗਰ ਵੀ ਚੱਲਦਾ ਹੈ ਜੀ, ਦਿਨ ਰਾਤ ਲੰਗਰ ਚੱਲਦਾ, ਦਿਨ ਰਾਤ ਗੱਡੀਆਂ ਦੀ ਸੇਵਾ ਚੱਲ ਰਹੀ ਹੈ ਸਵੇਰੇ।
ਦਰਬਾਰ ਵੀ ਹੈ ਰਾਜਾ ਸਾਹਿਬ ਮਹਾਰਾਜ ਜੀ ਦਾ।
ਹਾਂਜੀ, ਇਸ ਸਾਲ ਅਸੀਂ ਮਹਾਰਾਜ ਦਾ ਦਰਬਾਰ ਸਜਾਇਆ ਹੈ ਜੀ।
ਦਰਬਾਰ ਸਜਾਇਆ।
ਹਾਂਜੀ ਹਾਂਜੀ।
ਰੂਹ ਨੂੰ ਸਕੂਨ ਮਿਲਦਾ ਇੱਥੇ ਖੜ ਕੇ ਔਰ ਜਿਹੜੀ ਖੁਸ਼ਬੂ ਆ, ਉਹ ਜਦੋਂ ਅੱਖਾਂ ਬੰਦ ਕਰੋ ਤਾਂ ਧੁਰ ਪਹੁੰਚ ਜਾਂਦੇ।
ਰਾਜਾ ਜੀ ਭਲੀ, ਕਰੋ ਜੀ ਭਲੀ।
ਦੇਖੋ ਹਿਊਮਿਡਿਟੀ ਕਿੰਨੀ ਆ, ਫਿਰ ਵੀ ਸੇਵਾ ਕਰਦੇ ਆ ਤੇ ਚਿਹਰੇ ਤੇ ਉਤਸ਼ਾਹ ਦੇਖੋ, ਖੁਸ਼ੀ ਦੇਖੋ, ਚਿਹਰੇ ਸਾਰੇ ਚਮਕਦੇ ਪਏ ਆ। ਇਹ ਰਾਜਾ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੈ।
ਹਾਂਜੀ, ਇਹਨਾਂ ਨੇ ਜੀ ਪੂਰੀ ਕਿਰਪਾ ਰਾਜਾ ਸਾਹਿਬ ਦੀ ਆ। ਪੂਰੇ ਰਾਤ ਦੇ ਵੀ ਨੀਂਦੇ ਆ ਬੱਚੇ। ਇਹ 3 ਵਜੇ ਸੁੱਤੇ ਆ, ਫਿਰ ਉੱਠ ਕੇ 5 ਵਜੇ ਇਹਨਾਂ ਨੇ ਚਾਹ ਰੱਖ ਦਿੱਤੀ ਆ ਸੰਗਤ ਵਾਸਤੇ, ਚਾਹ ਪਕੌੜਾ, ਲੰਗਰ ਵੀ ਤਿਆਰ ਕੀਤਾ ਔਰ ਪੂਰੀ ਸੇਵਾ ਐਨ ਪੂਰੇ।
ਡਰਾਈਵਰ ਵੀਰ ਹੈ, ਬਹੁਤ ਹੀ ਸਤਿਕਾਰ ਨਾਲ ਜਦੋਂ ਧੀਆਂ ਭੈਣਾਂ ਗੱਡੀ 'ਚ ਬਹਿੰਦੀਆਂ, ਬਜ਼ੁਰਗ ਬਹਿੰਦੇ ਆ ਜਾਂ ਅੱਧੀ ਉਮਰ ਦੇ ਲੋਕ ਬਹਿੰਦੇ, ਬੱਚੇ ਬਹਿੰਦੇ ਆ, ਬਹੁਤ ਸਤਿਕਾਰ ਨਾਲ ਜਿਵੇਂ ਖੁਦ ਪ੍ਰਭੂ ਆਪ ਗੱਡੀ 'ਚ ਬਹਿ ਰਹੇ ਹੋਣ, ਇਹ ਸਮਝ ਕੇ ਗੱਡੀ 'ਚ ਬਿਠਾਉਂਦੇ ਆ, ਦਰਸ਼ਨ ਕਰਾ ਕੇ ਲਿਆਉਂਦੇ ਆ। ਤੇ ਡਰਾਈਵਰ ਵੀਰਾਂ ਦਾ ਬਹੁਤ ਬਹੁਤ ਸਤਿਕਾਰ। ਰੱਬ ਕਰੇ ਇਹਨਾਂ ਦੀ ਗੱਡੀ ਕਦੀ ਵੀ ਜਿਹੜੀ ਆ ਉਹ ਖਾਲੀ ਨਾ ਖੜੇ, ਸਾਰਾ ਸਾਲ ਗੱਡੀ ਚੱਲਦੀ ਰਹੇ, ਇਹਨਾਂ ਦੀਆਂ ਬਰਕਤਾਂ ਹੋਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ, ਕਿਉਂਕਿ ਰਾਤਾਂ ਵੀ ਇਹ ਝਾਕਦੇ ਆ।